ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਲਾਖਣਾ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਜੇ ਨੇੜੇ ਦੀ ਗੱਲ ਕਰੀਏ ਤਾਂ ਨੇੜੇ ਸੱਜਣੋ ਵੀਰ ਹਰਾਂ ਨੂੰ ਅਮਰਕੋਟ ਆ ਜਾਂਦਾ। ਇੱਥੋਂ 4-5 ਕਿਲੋਮੀਟਰ ਦੀ ਦੂਰੀ ਤੇ ਅਮਰਕੋਟ ਸ਼ਹਿਰ ਮੇਨ ਕਸਬਾ ਲੱਗਦਾ ਵੀਰ ਹਰਾਂ ਨੂੰ। ਤੇ ਲਾਖਣੇ ਨਗਰ ਦੇ ਵਿੱਚੋਂ ਤੁਹਾਨੂੰ ਇੱਕੋ ਘਰੋਂ 6-7 ਐਨੀਮਲ ਵਿਕਰੀ ਵਾਲੇ ਵਿਖਾ ਦਿਆਂਗੇ। ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਵੀਰ ਹਰੀ ਕਹਿੰਦੇ ਯਾਰ ਵੀ ਅਸੀਂ ਪਸ਼ੂ ਲੈ ਕੇ ਆਉਣੇ ਆ ਤੇ ਮੰਨ ਲਓ ਵੀ ਇੱਦਾਂ ਸੇਲ ਹੋ ਜਾਂਦੇ ਆ। ਡਿਟੇਲ ਲੈਨੇ ਭਰਾ ਹਰਾਂ ਤੋਂ, ਜਿਹੜਾ ਪਸ਼ੂ ਤੁਹਾਡੇ ਪਸੰਦ ਆ ਜਾਂਦਾ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਇੱਕ ਤੁਹਾਨੂੰ ਅੱਜ ਰੂਸ਼ੀ ਮੰਨ ਲਓ ਜਮਾਂ ਬਾਡਰ ਵਾਲੀ ਮੈਂਹ ਵਿਖਾਵਾਂਗੇ ਤੇ ਇੱਕ ਨੀਲੀ ਰਾਵੀ ਦੀ ਇੱਕ ਨੰਬਰ ਤੇ ਗੱਭਣ ਮੈਂਹ, ਬਹੁਤ ਹੀ ਚੰਗੀ ਝੋਟੀ ਆ ਸੱਜਣੋ। ਉਹਦਾ ਵੀ ਲੇਖਾ ਜੋਖਾ ਜਿਹੜਾ ਹੋਇਆ ਉਹ ਪੁੱਛਾਂਗੇ, ਕੀ ਰੇਟ ਰਹਿੰਦੇ ਵੀਰ ਹਰਾਂ ਦੇ, ਸਾਰੀ ਜਾਣਕਾਰੀ ਲੈਣੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਮੇਰਾ ਭਰਾ?
ਵਧੀਆ ਵਧੀਆ ਭਰਾ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰੇ, ਤੂੰ ਸੁਣਾ?
ਵਧੀਆ ਵਧੀਆ ਜੀ।
ਤੇ ਆਪਣਾ ਨਾਂ ਐਡਰੈਸ ਇੱਥੋਂ ਦਾ ਦੱਸ ਮੇਰਾ ਭਰਾ।
ਨਾਮ ਹੈਗਾ ਵੀਰ ਜੀ ਜਸਕਰਨ ਸਿੰਘ ਤੇ ਪਿੰਡ ਆਪਣਾ ਲਾਖਣਾ ਜੀ, ਜ਼ਿਲ੍ਹਾ ਤਰਨਤਾਰਨ ਤੇ ਡਿਸਟ੍ਰਿਕਟ ਆਪਾਂ ਨੂੰ ਤਹਿਸੀਲ ਆਪਾਂ ਨੂੰ ਪੱਟੀ ਪੈਂਦੀ ਜੀ।
ਠੀਕ ਹੈ, ਨੇੜੇ ਅਮਰਕੋਟ ਆ ਗਏ ਹਨਾ, ਖੇਮਕਰਨ ਵੀ ਨੇੜੇ ਆ ਹਨਾ, ਅਮਰਕੋਟ ਵੀ ਨੇੜੇ ਆ ਤੇ ਬਿਲਕੁਲ ਬਾਡਰ ਤੇ ਆ ਗਏ ਹਨਾ।
ਨੇੜੇ ਅਮਰਕੋਟ ਜੀ, ਇਧਰੋਂ ਖੇਮਕਰਨ ਵੀ। ਹਾਂਜੀ ਹਾਂਜੀ ਹਾਂਜੀ, ਨੇੜੇ। ਹਾਂਜੀ, ਬਿਲਕੁਲ ਬਾਰਡਰ ਤੇ ਜੀ। ਹਾਂਜੀ, ਨੰਬਰ ਆਪਣਾ ਹੈਗਾ 8437387638, 8437387638।
ਨੰਬਰ ਮੇਰੇ ਵੀਰ ਦਾ ਇੱਕ ਵਾਰੀ ਹੋਰ ਰਿਪੀਟ ਕਰੀਏ। ਤੇ ਬਾਕੀ ਆਪਣਾ ਵਪਾਰ ਦਾ ਕੰਮ ਆ।
ਵਪਾਰ ਦਾ ਕੰਮ ਹੈ ਵੀਰ ਜੀ, ਆਪਣੇ ਕੋਲ ਰੋਜ਼ਾਨਾ ਰੂਟੀਨ ਦੇ ਵਿੱਚ ਹੀ 4-5 ਪਸ਼ੂ ਆਉਂਦੇ ਆ ਵਿਕਰੀ ਵਾਲੇ।
ਹਾਂਜੀ, ਵਿਕਰੀ ਵਾਲੇ। ਠੀਕ ਆ।
ਹਾਂਜੀ, ਤੇ ਮਤਲਬ ਕਿ ਹਰ ਟਾਈਮ ਤੇ।
ਜ਼ਿਆਦਾਤਰ ਮੱਝਾਂ ਲੈਂਦਾ ਵੀਰ ਕਿ ਗਾਵਾਂ?
ਹਾਂਜੀ, ਨਹੀਂ ਮੱਝਾਂ ਦਾ ਵੀ ਆ, ਗਾਵਾਂ ਦਾ, ਵੈਸੇ ਮੱਝਾਂ ਦਾ ਜ਼ਿਆਦਾ ਹੈ।
ਜ਼ਿਆਦਾ ਮੱਝ ਲੈਂਦੇ ਆ, ਗਾਂ ਵੀ ਜੇ ਕੋਈ ਚੰਗੀ ਮਿਲ ਜੇ ਤਾਂ ਲੈ ਲਈ।
ਹਾਂਜੀ, ਮੱਝ ਦਾ ਫਿਰ ਚੰਗੀ ਗਾਂ ਮਿਲ ਜੇ ਚਲੋ ਉਹ ਲੈ ਲਈਦੀ ਆ।
ਠੀਕ ਆ।
ਹਾਂਜੀ
ਤੇ ਜੇ ਇਹ ਝੋਟੀ ਤੋਂ ਸ਼ੁਰੂ ਕਰੀਏ ਤੇ ਸੂਆ ਕਿਹੜਾ ਦੱਸਿਆ ਇਹਦੇ ਮਾਲਕ ਨੇ ਵੀਰੇ?
ਹਾਂਜੀ ਵੀਰ ਜੀ। ਸੂਆ ਇਹ ਵੀਰ ਜੀ ਤੀਜਾ ਸੂਆ ਹੈ ਸਹੀ ਜਿਹੜਾ।
ਕੱਢੀ ਬਾਹਰ ਇਹਨੂੰ। ਠੀਕ ਆ। ਆ ਕਹਿਣ ਨੂੰ ਦੂਜਾ ਵੀ ਕਹਿ ਦਈਏ, ਰੀਜਨਲ ਤੀਜਾ ਸੂਗੀ।
ਹਾਂ, ਕਹਿਣ ਨੂੰ ਦੂਜਾ ਵੀ ਕਹਿ ਦਈਏ ਪਰ ਨਹੀਂ, ਤੀਜਾ ਸੂਆ ਝੋਟੀ ਆ। ਹਾਂ, ਦਿਨ ਇਹਨੇ ਵੀਰ ਜੀ ਅਜੇ 10 ਲੈ ਜਾਣੇ ਜੀ, ਆਰਾਮ ਨਾਲ 10 ਦਿਨ ਲੈ ਜਾਣੇ ਝੋਟੀ ਨੇ।
ਦਿਨ ਕਿੰਨੇ ਪਏ ਆ? ਹਾਂ, ਆਰਾਮ ਨਾਲ ਲੈ ਜੂ ਹਨਾ। ਓਕੇ, ਹਾਂ ਨਹੀਂ ਚੰਗੀ ਆ, ਬਾਕੀ ਨਿੱਗਰ ਨੁੱਗਰ ਬਹੁਤ ਆ।
ਬਹੁਤ ਚੰਗੀ ਝੋਟੀ ਆ ਬਿਲਕੁਲ। ਹਾਂਜੀ,
ਤੇ ਬਾਕੀ ਵੀਰੇ ਥਣਾ ਥੁਣਾ ਦੀ ਭਾਰ ਦੀ
ਉਹ ਆਪਣੀ ਵੀਰ ਜੀ ਗਰੰਟੀ ਇਹਦੀ, ਇੱਥੇ ਆ ਕੇ ਆਪਦੀ ਟਿੱਪ ਕੇ ਤਸੱਲੀ ਕਰੇ ਕੋਈ ਵੀ।
ਥਣ ਇੱਥੇ ਆ ਕੇ ਟਿੱਪ ਲੈ ਤੇ ਪਿੱਛੇ ਦੀ ਗਾਰੰਟੀ ਦੇ ਦਿਆਂਗੇ ਹਨਾ 2-3 ਦਿਨ ਦੀ।
ਹਾਂਜੀ, ਪਿੱਛੇ ਦੀ ਆਪਾਂ 2 ਜਾਂ 3 ਦਿਨ ਦੀ ਆਪਾਂ ਗਰੰਟੀ ਦਾਂਗੇ।
ਠੀਕ ਆ।
ਹਾਂਜੀ
ਓ ਯਾਰ ਕਈ ਵਾਰੀ ਕੋਈ ਗਰਮ ਗੁਰਮ ਚੀਜ਼ ਪਾ ਦੇਵੇ ਹਨਾ।
ਹਾਂਜੀ,
ਓਕੇ। ਬਾਕੀ ਜੰਮੀ ਭਲੀ ਬਹੁਤ ਆ ਹਨਾ, ਨਿੱਗਰ ਆ ਸੱਜਣਾ, ਝੋਟੀ ਚੰਗੀ ਆ।
ਬਹੁਤ ਜੀ ਬਹੁਤ। ਹਾਂਜੀ,
ਬਾਕੀ ਬਾਰਡਰ ਦੀ ਆ ਗਈ ਨੀਲੀ ਰਾਵੀ, ਸੋਹਣੀ ਝੋਟੀ ਆ।
ਨੀਲੀ ਦੀ। ਹਾਂਜੀ
ਤੇ ਇਹਨੇ ਫਿਰ ਦੂਜੇ ਸੂਏ ਕੀ ਕਹਿੰਦੇ ਦੁੱਧ ਦੁੱਧ ਦਾ ਪੁੱਛਿਆ ਮਾਲਕਾਂ ਨੂੰ?
ਹਾਂਜੀ ਵੀਰ ਜੀ, ਇਹਦਾ ਦੂਜੇ ਸੂਏ ਜਿਹੜਾ ਮਤਲਬ ਕਿ 14 ਕਿਲੋ ਦੁੱਧ ਇਹਨੇ ਦਿੱਤਾ ਵਾ।
ਠੀਕ ਹੈ, ਇਹਦੇ ਮਾਲਕਾਂ ਨੇ ਦੱਸਿਆ ਆਪਾਂ ਨੂੰ ਵੀ 14 ਕਿਲੋ ਦੁੱਧ ਜਿਹੜਾ ਓਕੇ ਦਿੱਤਾ ਹੋਊਗਾ, ਚੰਗੀ ਕੱਟੀ ਆ।
ਹਾਂਜੀ, ਇਹਦੇ ਮਾਲਕਾਂ ਨੇ ਦੱਸਿਆ 14 ਕਿਲੋ ਦੁੱਧ ਝੋਟੀ ਨੇ ਦਿੱਤਾ ਹੈ। ਹਾਂਜੀ, ਚੰਗੀ ਆ ਜੀ।
ਤੇ ਸ਼ਾਹ ਇਹਦਾ ਕੀ ਰੇਟ ਰੱਖਾਂਗੇ?
ਮੁੱਲ ਵੀਰ ਜੀ ਇਹਦਾ ਭਾਵੇਂ ਜੋ ਮਰਜ਼ੀ ਕਰਾਈ ਜਾਓ, 1.25 ਲੱਖ ਦੀ ਦੇ ਦਈਏ।
ਠੀਕ ਆ, ਕਰ ਦਈਏ ਮਾਨਤਾ ਨਾ, ਦਿਨ ਲੈਂਦੀ ਆ, ਤਿਆਰ ਹੋਈ ਤਾਂ ਇੰਨੇ ਦੀ ਵੀ ਦੇ ਦੇ।
ਦਿਨ ਲੈਂਦੀ ਆ ਤੇ ਤਿਆਰ ਹੋਈ ਏ ਵੀਰ ਜੀ, ਸਵਾ ਤੋਂ ਬਾਹਰ ਝੋਟੀ ਵਿਕੂ।
ਠੀਕ ਆ,
1.23 ਦੀ ਝੋਟੀ ਦੇ ਦਈਏ,
ਤੂੰ ਵੇਖ, ਮੈਂ ਤਾਂ ਕਹਿੰਦਾ ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਹੀ।
ਚੱਲ 1.22 ਦੀ ਝੋਟੀ ਦੇ ਦਾਂਗੇ।
ਠੀਕ ਆ ਵੀਰੇ, ਕਰ ਦੇ।
ਇਹਦੇ ਵਿੱਚੋਂ ਮਾਨਤਾਨ ਹੋਊਗਾ।
ਠੀਕ ਆ, 1,22,000 ਦੀ ਉਹਦੇ ਚੋਂ ਕਰ ਦਿਆਂਗੇ ਹਨਾ ਮਾਨਤਾ।
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਕਰਾਂਗੇ ਖੁੱਲਾ ਵੀ।
ਬਾਕੀ ਝੋਟੀ ਚੰਗੀ ਆ।
ਚੰਗੀ ਆ ਝੋਟੀ, ਕਿਸੇ ਨੇ ਬੜੀ ਰੀਝ ਨਾਲ ਸਾਂਭੀ ਆ।
ਓਕੇ, ਅਗਲੀ। ਹਾਂ ਨਹੀਂ ਚੰਗੀ ਸੰਭੀ, ਨਿੱਗਰ ਬਹੁਤ ਆ।
ਹਾਂ,
ਹਾਂ ਵੀ ਲਿਆ ਵੀਰ, ਬਾਹਰ ਹੀ ਲਿਆ। ਇਹਦਾ ਕੀ ਹਿਸਾਬ ਆ ਵੀਰ?
ਇਹਨੇ ਵੀਰ ਜੀ ਚੌਥਾ ਸੂਆ ਸੂਣਾ ਸਹੀ।
ਸਹੀ ਚੌਥਾ ਸੂਆ ਸੂਣਾ, ਦਿਨ
ਹਾਂਜੀ, ਚੌਥਾ ਸੂਆ। ਦਿਨ ਅਜੇ ਮੰਨ ਲਓ 3 ਕੱਢ ਜੇ, 4 ਕੱਢ ਜੇ, ਤਿਆਰੀ ਚ ਆ।
ਮੰਨ ਲਓ ਤਿਆਰੀ 'ਚ ਹੀ ਆ, 3-4 ਦਿਨ ਲੈ ਜੂਗੀ।
ਹਾਂਜੀ,
ਤੇ ਇਹ ਵੀ ਥਣਾ ਥੁਣਾ ਦੀ ਓਕੇ ਆ,
ਥਣਾ ਥਣਾ ਦੀ ਬਿਲਕੁਲ ਓਕੇ ਆ। ਭਾਰ ਪਿੱਛੇ ਦੀ ਜਿਹੜੀ ਆ ਉਹ ਆਪਣੀ 2 ਜਾਂ 3 ਦਿਨ ਦੀ ਆਪਾਂ ਗਰੰਟੀ ਦਾਂਗੇ।
ਭਾਰ ਦੀ ਠੀਕ ਆ। ਸੂਆ ਸੂਗੀ ਚੌਥਾ, ਦੁੱਧ ਮੈਂ
ਹਾਂਜੀ, ਕਹਿਣ ਨੂੰ ਭਾਵੇਂ ਆਪਾਂ ਤੀਜਾ ਵੀ ਕਹੀ ਜਾਈਏ।
ਦੁੱਧ ਦੇ ਦੂੰ ਮੈਂ ਚੰਗਾ।
ਹਾਂਜੀ, ਦੁੱਧ ਚੰਗਾ ਦਊਗੀ ਮੱਝ।
ਓਕੇ, ਸਿੰਗਲ ਹੱਡੀ ਦੀ ਆ। ਹਾਂ ਆਰਾਮ ਨਾਲ ਦੇ ਦੂਗੀ ਵੀਰੇ, ਚੰਗੀ ਆ। ਮੈਂ ਲੇਵਾ ਭਾਂਡਾ ਸੋਹਣਾ ਤਿਆਰ ਕਰਿਆ ਹੀ ਹਨਾ,
ਹਾਂ, ਲੇਵਾ ਭਾਂਡਾ ਵੀਰ ਜੀ ਚੰਗਾ, ਬਹੁਤ ਸੋਹਣਾ।
ਤੇ ਕਰਨਾ ਮੈਂ 5 ਦਿਨ ਲੈ ਜਾਣੇ ਇਹਨੇ।
ਆਏ 4-5 ਦਿਨ ਮੱਝ ਆਏ ਕਿ।
ਲੈ ਜਾਣਾ। ਹਾਂ ਇਹ ਕਰਦੀ ਕਰਾਉਂਦੀ ਨੇ ਹਫਤੇ ਚ ਸੂਣਾ।
ਹਾਂਜੀ
ਤੇ ਬਾਕੀ ਆ ਗਈ ਅੱਖਾਂ ਬਿੱਲੀਆਂ ਇਹਦੀਆਂ ਵੀ,
ਹਾਂਜੀ,
ਟਿੱਪਣ ਟੁੱਪਣ ਪੋਲਾ ਆਇਆ ਹੋ ਜਮਾਂ ਹੀ।
ਬਿਲਕੁਲ ਵਧੀਆ। ਆਉਂਦੀ ਵੀ ਵੇਖੋ ਵੀ ਸਫਾਈ ਕਿੰਨੀ ਝੋਟੀ ਦੀ।
ਹਾਂ ਨਹੀਂ ਚੰਗੀ ਆ, ਚੰਗੀ ਆ, ਓਕੇ ਰਿਪੋਰਟ ਆ, ਚੰਗੀ ਆ, ਬਰੀਕ ਚਮੜੀ ਦੀ ਜਮਾਂ ਹੀ।
ਹਾਂਜੀ ਹਾਂ,
ਇਹਦਾ ਰੇਟ ਕੀ ਰਹੂਗਾ ਵੀਰ?
ਇਹਦਾ ਵੀਰ ਜੀ ਮੁੱਲ 95,000 ਕਰਦੇ ਆ।
ਠੀਕ ਆ, ਦੇ ਕਿੰਨੇ ਦੀ ਦਵਾਂ?
ਜੈਸ ਨੂੰ ਆਪਾਂ ਇਹ 90,000 ਦੀ ਦੇਣੀ ਆ, ਜਿਹਦੇ ਵਿੱਚੋਂ ਆਪਾਂ ਛੋੜ ਹੀ ਕਰਨੀ ਹੈ ਬਸ।
ਠੀਕ ਆ, ਮੁੱਲ ਕਰਦੇ 95 ਤੇ 90,000 ਦੀ ਦੇ ਦਿਆਂਗੇ।
ਹਾਂ, 90,000 ਦੀ ਦੇਣੀ ਆ ਇਹ।
ਓਕੇ, ਬਾਕੀ
ਬਹੁਤ ਸਫਾਈਆਂ ਵਾਲੀ ਆ ਮੱਝ, ਜੇ ਮੱਝ 95 ਦੀ ਹੈਗੀ,
ਬਾਕੀ ਮੈਂ ਬਹਾਨੇ ਕਰਨ ਨੂੰ ਬਹੁਤ ਸਾਫ ਜੇ।
ਹਾਂ ਹੈਗੀ ਆ।
ਪਰ 90,000 ਦੀ ਆਪਾਂ ਦੇਣੀ ਆ।
ਓਕੇ, 90 ਦੀ ਦੇ ਦਿਆਂਗੇ।
ਹਾਂ ਹਾਂ, ਸਾਂਭ ਲਵੇ।
ਅਗਲਾ ਚੱਲ ਜਿਹੜਾ ਲੈ ਕੇ ਜਾਊ ਹਨਾ ਸਾਂਭ ਲਵੇ ਚਾਰ ਦਿਨ। ਆ ਵੀ ਲਿਆ ਵੀਰ। ਤੇ ਇਹਦਾ ਓਕੇ, ਇਹ ਸੂਈ ਆ।
ਆਹ ਝੋਟੀ ਦੂਜਾ ਸੂਆ ਸੂਈ ਜੀ। ਤੇ ਹਾਂਜੀ, ਇਹ ਦੂਜਾ ਸੂਆ ਝੋਟੀ ਸੂਈ ਆ। ਅੱਜ ਸੂਈ ਨੂੰ ਕੋਈ 10 ਤੋਂ 12 ਦਿਨ ਹੋ ਗਏ ਇਹਨੂੰ।
ਠੀਕ ਹੈ ਵੀਰੇ,
ਪਿੱਛੇ ਬੱਚਾ ਤੇ ਕੱਟਾ ਜੀ।
ਮਗਰ ਇਹਦੇ ਕੱਟਾ, 10 ਤੋਂ 12 ਦਿਨਾਂ ਦਾ ਸੂਆ।
ਹਾਂ ਹਾਂਜੀ, ਦੂਜਾ ਸੂਆ ਜੇ ਦਾ।
ਸੂਆ ਦੂਜਾ ਤੀਜਾ? ਦੂਜਾ ਸੂਆ। ਦੁੱਧ ਕਿੰਨਾ ਤਿਆਰ ਮਿਲ ਜੂ?
ਦੁੱਧ ਦੇ ਥੱਲੇ ਵੀਰ ਜੀ 12 ਕਿਲੋ ਤਿਆਰ ਆ।
12 ਕਿਲੋ ਜਿਹੜਾ ਮਰਜ਼ੀ ਭੈਣ ਭਰਾ ਜੀ ਚਵਾ ਦਿਆਂਗੇ।
ਜਿਹੜਾ ਮਰਜ਼ੀ ਭੈਣ ਭਰਾ ਦੀ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ, ਥਾਂ ਲੇਵੇ ਦੀ ਬਹੁਤ ਚੰਗੀ ਹੈ ਨਾ।
ਥਣ ਲੇਵੇ ਦੀ ਬਹੁਤ ਚੰਗੀ ਆ,
ਓਕੇ ਸੱਜਣੋ, ਸੂਆ ਦੂਜਾ ਸੂਈ ਆ, ਮਗਰ ਕੱਟਾ, 10-12 ਦਿਨਾਂ ਦੀ ਸੂਈ, ਥੱਲੇ 12 ਦੁੱਧ ਤਿਆਰ ਆ।
ਬਹੁਤ ਸੋਹਣੀ ਚੰਗੀ ਸਫਾਈ ਹੈ ਪਿੱਛੇ ਝੋਟੀ ਦੇ।
ਤੇ ਬਾਕੀ ਚਵਾਈ ਬਹੁਤ ਪੋਲੀ ਹੋਊ।
ਹਾਂ, ਬਹੁਤ ਪੋਲੀ ਹੈ ਜੀ।
ਵੇਖੋ।
ਦੁੱਧ 12 ਕਿਲੋ ਜਿਹੜਾ ਪੱਕਾ, 12 ਤੋਂ ਵੱਧ ਹੋਊਗਾ।
ਠੀਕ ਆ,
ਹਾਂਜੀ, ਬਾਕੀ ਜੇ ਕੋਈ ਵੀਰ ਗਰੰਟੀ ਨਾਲ ਲੈ ਕੇ ਜਾਂਦਾ, 11 ਕਿਲੋ ਦੀ ਗਰੰਟੀ ਤੇ ਆਪਾਂ ਮੱਝ ਭੇਜ ਦਾਂਗੇ।
ਠੀਕ ਆ, ਧੰਨਵਾਦ।
ਹਾਂਜੀ,
11 ਕਿਲੋ ਦੀ ਓਟ ਤੇ ਸੱਜਣੋ ਵੀਰ ਕਹਿੰਦਾ ਬਹੁਤ ਦੁੱਧ ਬਣ ਜਾਂਦਾ ਸੱਜਣੋ, ਇਹ ਨੋਟ ਕਰ ਲਿਓ, ਕਹਿਣਾ ਸੌਖਾ ਤੇ
ਹਾਂ, ਗਰੰਟੀ ਨਾਲ ਮੱਝ ਭੇਜ ਦਾਂਗੇ। ਹਾਂਜੀ, ਜੇ ਇੱਥੇ ਆ ਕੇ ਕੋਈ ਵੀਰ ਚਾਹੂਗਾ, 12 ਤੋਂ 13 ਕਿਲੋ ਦੇ ਵਿੱਚ ਦੁੱਧ ਹੋਊਗਾ ਝੋਟੀ ਥੱਲੇ।
ਠੀਕ ਆ, ਇੰਨੀ ਖਰੀ ਆ।
ਹਾਂ, ਇੰਨੀ ਖਰੀ ਝੋਟੀ ਆ ਤੇ ਚਵਾਈ ਜਿਹੜੀ ਉਹ ਬਹੁਤ ਵਧੀਆ ਲੱਗੀ ਜੇ ਭੋਲੀ।
ਬਾਕੀ ਬਾਡਰ ਦੀਆਂ ਮਈਆਂ ਹਨਾ,
ਬਾਕੀ
ਲੋਕਲ ਹੀ ਖਰੀਦੀਆਂ ਵੀਰ ਸਾਰੀਆਂ,
ਹਾਂ,
ਹਾਂ ਚੰਗੀਆਂ ਮਈਆਂ।
ਕੋਈ ਪਾਸੋਂ ਜਾ ਕੇ ਨਹੀਂ ਖਰੀਦੀ।
ਓਕੇ, ਇਹਦਾ ਰੇਟ ਫਿਰ ਸ਼ਾਹ ਜੀ?
ਹਾਂਜੀ, ਇਹਦਾ ਵੀਰ ਜੀ 1.5 ਮੁੱਲ ਆ, ਜੈਸ ਨੂੰ ਆਪਾਂ 1.2 ਦੀ ਦੇਣੀ ਝੋਟੀਏ।
ਠੀਕ ਆ, 1 ਲੱਖ ਤੇ 2000 ਦੀ ਦੇ ਦਾਂਗੇ।
ਹਾਂ, ਜਿਹਦੇ ਵਿੱਚ ਆਪਾਂ ਮਾਨਤਾ ਨਹੀਂ ਕਰਨਾ।
ਓਕੇ, ਤੇ ਰੂਸੀ ਝੋਟੀ?
ਹਾਂਜੀ, ਆ ਵੀ ਇਹ ਮੱਝ ਹੈਗੀ ਜੇ, ਇਹ ਵੀਰ ਜੀ ਤੀਜਾ ਸੂਆ ਮੱਝ ਸੂਈ ਆ।
ਓਕੇ,
ਅੱਜ ਇਹਨੂੰ ਤੀਜਾ ਦਿਨ ਸੂਈ ਨੂੰ ਆ, ਤੀਜਾ ਦਿਨ ਇਹਨੂੰ ਸੂਈ ਨੂੰ, ਤੇ ਇਸ ਟਾਈਮ ਤੇ ਇਹਦੇ 13 ਕਿਲੋ ਜਿਹੜਾ ਮਤਲਬ ਕਿ ਦੁੱਧ ਤਿਆਰ ਵਾ।
ਠੀਕ ਆ। ਓਕੇ,
ਥੱਲਿਓਂ ਵੇਖੋ ਮੱਝ
ਕਿਆ ਬਾਤ ਆ, ਬੜਾ ਚੰਗਾ ਲੇਵਾ ਭਾਂਡਾ।
ਵੇਖੋ।
ਰੂਸ਼ੀ
ਹਾਂ,
ਤਿੰਨਾਂ ਦਿਨਾਂ ਦੀ ਸੂਈ ਥੱਲੇ,
13 ਕਿਲੋ ਦੁੱਧ ਤਿਆਰ ਆ,
ਕਿਆ ਬਾਤ ਆ, ਕੋਈ ਬੌਲਾ ਲਾ ਲੇ, ਕੋਈ ਦੁੱਧ ਲਾ ਲੇ।
ਭਾਵੇਂ ਕੋਈ ਬੌਲਾ ਲਾ ਲੇ, ਭਾਵੇਂ ਕੋਈ ਵੀਰ ਭੈਣ ਭਰਾ ਦੁੱਧ ਲਾ ਲੇ।
ਓਕੇ, ਇਹਦੇ ਕੋਲੇ ਬੱਚਾ?
ਹਾਂਜੀ, ਇਹਦੇ ਪਿੱਛੇ ਵੀਰ ਜੀ ਕੱਟੀ ਆ, ਪਰ ਇਹ ਮੱਝ ਨਾ ਥੋੜਾ ਜਿਹਾ ਕੱਟੀ ਤੋਂ ਥੋੜਾ ਜਿਹਾ ਔਲ ਮਨਾਉਂਦੀ ਆ ਜੀ।
ਠੀਕ ਆ,
ਠੀਕ ਹੈ, ਬੱਚਾ ਭੁੱਲ ਗਈ ਆ ਮੱਝ। ਵੇਖੀ ਵੇਖ,
ਮੱਝ ਦੁੱਧ ਵਾਲੀ ਸੀ ਹਨਾ।
ਮੱਝ ਬੱਚਾ ਭੁੱਲ ਗਈ ਆ। ਵੈਸੇ ਆਪਾਂ ਇਹਨੂੰ ਪਹਾੜੇ ਦੇ ਚੋਣੇ ਆ,
ਠੀਕ ਆ, ਕੋਈ ਟੀਕਾ ਨਹੀਂ ਲੈਂਦੀ।
ਟੀਕਾ ਮਤਲਬ ਕਿ ਇੱਕ ਟਾਈਮ ਟੀਕਾ ਲਾਈਦਾ ਵਾ, ਜੇ ਕਿਤੇ ਮੰਨ ਲਓ ਸਵੇਰੇ ਕਈ ਵਾਰ ਉਤਰਾ ਵੀ ਪਸਮ ਪੈਂਦੀ ਆ। ਹੁਣ 2 ਦਿਨ ਹੋ ਚੱਲੇ ਆ, ਮਤਲਬ ਕਿ ਸਵੇਰੇ ਮਤਲਬ ਕਿ ਟੀਕੇ ਤੋਂ ਬਿਨਾਂ ਹੀ ਚੋਂਦੇ ਆ, ਇਸ ਤਰ੍ਹਾਂ ਅਗਲੀਆਂ ਵੰਗਾ ਪਾ ਕੇ ਤੇ ਪਹਾੜਾ ਪਾ ਕੇ ਥੱਲੇ ਬਹਿ ਜਾਈਦਾ, ਪੈਰ ਨਹੀਂ ਪੁੱਟੂਗੀ ਚ ਮੱਝ।
ਠੀਕ ਆ, ਹਜੇ ਟਿਕਾਉਣੀ ਪਊ। ਠੀਕ ਆ,
ਇਹ ਗੱਲ ਦੇ ਆਪਾਂ ਇੱਥੇ ਭਾਵੇਂ ਕਿ ਹਾਂ
ਵੀ ਬਾਲਟੀ ਦੀ ਚਵਾਵਾਂਗੇ।
ਬਾਲਟੀ
ਥੱਲੇ ਬਾਲਟੀ ਰਖਾ ਕੇ ਚਵਾਵਾਂਗੇ ਦੋਵੇਂ ਟਾਈਮ।
Okay okay okay.
ਠੀਕ ਆ, ਬਾਕੀ ਇਹ ਆ ਕਿ ਹਾਂਜੀ ਰੂਸ਼ੀ ਮੱਝ
ਬਾਕੀ ਰੂਸ਼ੀ,
ਬਾਕੀ ਮੈਲ ਮੂਲ ਮਾਰ ਕੇ ਵੀਰ 16 17 ਕਿਲੋ ਦੁੱਧ ਦਊ ਹੱਸ ਕੇ।
ਜਿਹੜੀ ਆ,
ਹਾਂ ਜਗਾੜ ਬਾਹਲਾ ਚੰਗਾ ਲਈ ਫਿਰਦੀ
ਥੱਲਿਓਂ ਮੱਝ ਵੇਖੋ।
ਐ ਤੁਹਾਨੂੰ ਗਾਂ ਹੀ ਨਹੀਂ।
ਵਾਕਿਆ ਹੀ, ਬਹੁਤ ਚੰਗੀ ਸੀਗੀ ਹਨਾ।
ਇਹ ਆ ਵੀਰ ਜੀ ਬਾਰਡਰ ਬੈਲਟ।
ਹਾਂ ਨਹੀਂ ਵਾਕਿਆ ਯਾਰ, ਰੂਸ਼ੀ ਮੈਂ ਬਹੁਤ ਦੁੱਧ ਵਾਲੀ ਮੈਂ ਆ, ਜੇ ਕੋਈ ਚੰਗਾ ਸੱਜਰ ਸਾ।
ਹਾਂ, ਹਾਂਜੀ, ਅੱਜ ਤੋਂ ਮੰਨ ਲਓ ਤੀਜਾ ਚੌਥਾ ਦਿਨ ਅੱਜ ਸੂਈ ਨੂੰ ਆ।
ਮਾਲਕਾਂ ਦੇ ਕਹਿਣ ਅਨੁਸਾਰ ਵੀ 18 ਕਿਲੋ ਵੀ ਦੁੱਧ ਦਿੱਤਾ ਇਹਨੇ, ਪਰ ਆਪਾਂ 16 ਕਿਲੋ ਦਾ ਕਰਨੇ ਆ ਵੀ 16 ਕਿਲੋ ਕੱਢ ਲੂਗੀ ਹੱਸ ਕੇ।
ਹਾਂ ਇੰਨਾ ਵੀ ਬਹੁਤ ਦੁੱਧ ਆ।
ਹਾਂ,
ਬਾਕੀ ਮੈਂ ਚੰਗੀ ਆ ਤੇਰੀ, ਮੈਂ ਦਾ ਕੋਈ ਓੜਾ ਬੰਨਾ ਨਹੀਂ, ਲੇਵਾ ਕਿਹਨੂੰ ਕਿਹੜਾ ਕੋਈ ਟਾਈਮ ਲੱਗਾ
ਹਾਂਜੀ,
ਨਾ ਜੀ,
ਹਾਂ, ਨਾ ਕੋਈ ਟਾਈਮ ਨਹੀਂ।
ਹਨਾ, ਸੂਈ ਮੈਂ ਆ।
ਬਾਕੀ ਜੇ ਕੋਈ ਵੀਰ ਨੂੰ ਹੋਊਗਾ ਵੀ ਮੱਝ ਨੂੰ ਟਾਈਮ ਲੱਗਾ, ਆਪਾਂ 2 ਤੋਂ 3 ਟਾਈਮ ਇੱਥੇ ਮੱਝ ਚਵਾਵਾਂਗੇ,
ਦੋ ਟਾਈਮ ਭਾਵੇਂ ਤਿੰਨ ਟਾਈਮ ਚ ਹੋਵੇ, ਆਪਾਂ
ਠੀਕ ਆ, ਤਸੱਲੀ ਕਰਾ ਦਿਆਂਗੇ।
ਤਸੱਲੀ ਕਰਾ ਕੇ ਦਾਂਗੇ ਮੱਝ।
ਤਸੱਲੀਆਂ ਕਰਾ ਕਰਾ ਕੇ ਖੋਲਣੀਆਂ ਇੱਥੋਂ।
ਓਕੇ, ਇਹਦਾ ਰੇਟ?
ਠੀਕ ਆ, ਇਹਦਾ ਵੀਰ ਜੀ ਮੁੱਲ 1.15, ਜੈਸ ਨੂੰ 1.10 ਦੀ ਦੇਣੀ ਆ ਮੱਝ।
ਠੀਕ ਆ,
ਮੰਨ ਲਓ ਹੁਣ ਜੇ
1 ਲੱਖ।
ਬੱਚੇ ਭੁੱਲੇ ਕਰਕੇ ਇੱਕ ਦੱਸਦੀ ਆ, ਜੇ
ਬੱਚਾ ਭੁੱਲੇ ਕਰਕੇ 1.10 ਦੀ ਆ,
ਠੀਕ ਆ,
ਬੱਚਾ ਨਾ ਭੁੱਲੀ ਤੇ ਫਿਰ ਇੱਕ 100 ਦੀ ਵੇਚਣੀ ਸੀ ਮੈਂ।
ਜੇ
ਓਕੇ।
ਮੰਨ ਲਓ ਬੱਚਾ ਲਵੇ, ਦੁੱਧ ਬਹੁਤ ਆ,
ਆ ਦੁੱਧ ਬਹੁਤ ਆ।
ਹਾਂ, ਬਾਕੀ ਮੰਨ ਲਾ ਅੱਜ ਤੋਂ ਜੇ 4 ਦਿਨ ਹੀ ਸਾਂਭ ਲਈ
ਬੱਚਾ ਭੁੱਲਾ ਕਰਕੇ 1.10 ਦੀ ਦੇਵਾਂਗੇ।
ਹਾਂ
ਤੇ ਇਹ ਮੰਨ ਲਾ ਚੱਲ ਜਾਣੀ 16 17 ਕਿਲੋ, ਫਿਰ ਮੁੱਲ ਇਹਦਾ ਹੋਰ।
ਜੇ ਕੋਈ ਵੀ
ਹਾਂ, ਸਿਆਣੀ ਗੱਲ, ਚੰਗੀ ਮੈਂ
ਹਾਂ,
ਹਾਂ ਅੱਜ ਤੋਂ ਆ ਦੇਣੀ ਐ ਇਹਨੇ
1 ਲੱਖ ਤੇ 10,000 ਦੀ।
ਤੇ ਦੂਰ ਹੋ ਜੇ
ਦੀ।
ਅੱਜ ਤੋਂ 5 ਦਿਨਾਂ ਨੂੰ ਮੱਝ ਥੱਲੋਂ ਨੇ, ਜੇ ਕੋਈ ਵੀਰ ਹੋਊਗਾ ਅੱਜ ਤੋਂ 5 ਦਿਨਾਂ ਨੂੰ ਇਹ ਥੱਲੋਂ 16 ਕਿਲੋ ਦੁੱਧ ਚਵਾਵਾਂਗੇ।
ਠੀਕ ਆ। ਤੇ ਇਹਦਾ ਕੀ ਹਿਸਾਬ ਆ ਜਿਹੜੀ ਖੋਲ ਲਈ ਵੀਰ ਨੇ?
ਇਹ ਵੀਰ ਜੀ ਅੱਜ ਜੇ 3 ਦਿਨਾਂ ਦੀ ਸੂਈ ਆ, ਆਹ ਇਹਦਾ ਬੱਚਾ ਜੇ ਕੱਟਾ।
ਠੀਕ ਆ।
ਇਹਦੇ ਥੱਲੇ ਜੇ ਇਸ ਟਾਈਮ ਤੇ ਮਤਲਬ ਕਿ ਤੁਸੀਂ ਲਾ ਲਓ ਵੀ 5-6 ਕਿਲੋ ਬੌਲਾ ਹੀ ਆ।
ਠੀਕ ਆ, 5-6 ਕਿਲੋ।
ਹਾਂ, 5-6 ਕਿਲੋ ਬੌਲਾ ਹੀ ਆ।
ਸੂਆ ਕਿਹੜਾ ਸੂਈ ਹੈ?
ਸੂਆ ਇਹਦੇ ਕੋਈ ਚੌਥਾ ਲਾ ਲੇ, ਹਾਂ, ਬਾਕੀ ਆਪਦੀ ਨਰਕ ਪਰਖ ਵੀਰ ਕੋਈ ਕਰ ਲੇ।
ਆਪਦੇ ਤੇ ਹੀ ਲਾ ਲੇ ਸਿਆਣੀ ਗੱਲ ਆ।
ਹਾਂਜੀ, ਮਗਰ ਕੱਟਾ ਹੈ।
ਮਗਰ ਕੱਟਾ।
ਅੱਜ ਨੂੰ 3 ਤੋਂ 4 ਦਿਨ ਹੋ ਗਏ ਸੂਈ ਨੂੰ।
ਓਕੇ, ਠੀਕ ਆ।
ਹਾਂਜੀ, ਤੇ ਬੌਲਾ ਭਾਵੇਂ ਕੋਈ ਬੌਲਾ ਲਾ ਲੇ, ਦੁੱਧ ਲਾ ਲੇ 5-6 ਕਿਲੋ, ਚੋਣ ਬਿਲਕੁਲ ਓਕੇ ਆ।
ਚੋਣ ਚਾਨ ਓਕੇ ਜਮਾ। ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਵੀਰ ਜੀ 67,000 ਕਰਦੇ ਆ, ਜੈਸ ਨੂੰ 64,000 ਦੀ ਦੇ ਦਾਂਗੇ।
ਤਾਜੀ ਮੈਂ।
ਤਾਜੀ ਮੱਝ ਸੂਈ ਹੈ ਜੀ।
ਠੀਕ ਆ, 64,000 ਦੀ।
ਹਾਂ, 64,000 ਦੀ ਇਹ ਦੇ ਦਾਂਗੇ
ਚੱਲ ਕੀ ਮਾੜੀ ਆ ਕਿਸੇ ਨੂੰ,
ਇਹਨੇ ਵਾਲਾ ਇਹਨੇ 7-8 ਕਿਲੋ ਭਰੀ ਹੋਣਾ ਵਧੀਆ, ਆਰਾਮ ਨਾਲ ਭਰੀ ਹੋਣਾ, ਪਤਾ ਹੀ ਕੁਛ ਨਹੀਂ, ਭਾਵੇਂ 10 ਹੀ ਦੇ ਦੇ।
ਆਰਾਮ ਨਾਲ, ਇਹ ਨਹੀਂ ਪਤਾ 10 ਵੀ ਦੇ ਜੇ ਵੀਰੇ ਇਹ। ਹਾਂ,
ਤੇ ਬਾਕੀ ਚਲੋ ਆਪਾਂ ਜਿਹੜੀ ਗੱਲ ਆ, ਐਵੇਂ ਜ਼ਿਆਦਾ ਝੂਠ ਕੀ ਆ ਵੀ 10-12 ਕਿਲੋ ਵਾਲਾ ਨਹੀਂ ਆਪਾਂ ਆਂਦੇ।
ਆ ਚੱਲ 7-8 ਦਾ ਭਾਅ ਵੀ ਕੀ ਆ।
ਕਿ ਜਿੰਨਾ ਦੇ ਸਕਦੀ ਆ। ਹਾਂਜੀ,
ਭਾਅ ਵੀ ਕੀ ਇਹਦਾ
ਇਹ ਕਹਿਤੀ 64 ਦੀ।
64,000 ਦੀ।
ਠੀਕ ਆ, ਮਗਰ ਕੱਟਾ, ਤਾਜੀ ਸੂਈ।
4000 ਦੀ ਤਾਜੀ ਸੂਈ ਜੇ, ਦੁੱਧ ਤੇ ਆਉਣਾ ਏ ਮੈਂ ਨੇ।
ਮਗਰ ਕਟਾ ਹੈ, ਤਾਈ ਸੂਈ ਅੱਜ ਤੀਜਾ ਜਾਂ ਚੌਥਾ ਦਿਨ ਹੋਊ।
ਹਾਂ, ਨਹੀਂ ਦੇਈ ਜਾਊ 8-9 ਕਿਲੋ ਦਾ ਵਿਚਾਰੀ।
ਹਾਂਜੀ,
ਓਕੇ ਆ ਮੈਂ ਤੇਰੀ ਇਹ ਵੀ। ਤੇ ਅੱਗੇ ਆਪਣੇ ਕੋਲੇ ਇੱਕ ਵੈੜ ਆ, ਉਹ ਵੀ ਲਈਏ ਵੀਰ ਨੂੰ ਕਹਿ ਹਨਾ, ਬੰਨ ਲੈਂਦੇ।
ਇੱਕ ਵੈੜ ਜੀ। ਆ ਜਾ।
ਤੇ ਜਸਕਰਨ ਇਹਦਾ ਕੀ ਲੇਖਾ ਜੋਖਾ ਵੀਰੇ?
ਇਹ ਵੀਰ ਜੀ ਅੱਜ ਤੋਂ 15 ਕੁ ਦਿਨਾਂ ਦੀ ਇਹ ਸੂਈ ਆ ਤੇ ਇਹਦਾ ਨਾ ਬੱਚਾ ਜਿਹੜਾ ਉਹ ਮਰ ਗਿਆ ਵਾ।
ਠੀਕ ਆ, ਓਕੇ
ਬੱਚੇ ਦੀ ਆਪਣੇ ਕੋਲ ਵੀਡੀਓ ਹੈਗੀ ਆ, ਤਾਜੀ ਸੂਈ ਦੀ
ਵੀ ਤਾਜੀ ਸੂਈ ਦੀ।
ਉਹ ਤਾਜੀ ਸੂਈ ਦੀ ਗਰੰਟੀ ਹੋਊ ਆਪਣੀ।
ਵੀਡੀਓ ਆਪਣੇ ਕੋਲ ਵਾ ਤੇ ਗਰੰਟੀ ਆਪਣੀ ਆ।
ਠੀਕ ਆ।
ਹਾਂਜੀ,
ਇਹਦੇ ਕੋਲੇ ਹੁਣ ਦੁੱਧ?
ਇਹਦੇ ਥੱਲੇ ਵੀਰ ਜੀ ਹੁਣ ਇਸ ਟਾਈਮ ਮੌਕੇ ਤੇ 9 ਲੀਟਰ ਦੁੱਧ ਆ ਜਿਹੜਾ ਪੱਕਾ।
ਠੀਕ ਆ।
ਕਹਿਣ ਨੂੰ 11 ਵੀ ਕਹਿ ਦਾਂਗੇ ਤੇ 12 ਵੀ ਕਹਿ ਦਾਂਗੇ, ਪਰ 9 ਲੀਟਰ ਦੁੱਧ ਉਹ ਆ ਜਿਹੜਾ ਠੰਡਾ ਕਰਕੇ ਚਵਾਵਾਂਗੇ।
ਆਹੋ, ਉਹਦਾ ਜੀਭ ਨੇ ਕਹਿਣਾ। ਓਕੇ, 9 ਚਵਾ ਦਿਆਂਗੇ।
ਹਾਂਜੀ, 9 ਚਵਾਵਾਂਗੇ ਇਹਦੇ ਥੱਲਿਓਂ,
ਚੋਣ ਚਾਨ ਨੂੰ ਓਕੇ ਜਮਾ।
ਬਿਲਕੁਲ ਠੰਡੀ ਵੀਰ।
ਬਿਲਕੁਲ ਓਕੇ ਆ। ਹੁਣ ਇਹ ਭਾਵੇਂ ਇਸ ਤਰ੍ਹਾਂ ਵੰਗਾ ਪਾ ਕੇ ਥੱਲੇ ਬਹਿ ਜਾਈਏ, ਕੋਈ ਪਹਾੜਾ ਨਹੀਂ, ਕੋਈ ਕੁਛ ਨਹੀਂ ਇਹਨੂੰ।
ਠੀਕ ਆ, ਓਕੇ। ਇਹਦਾ ਰੇਟ ਕੀ ਕਰੀਏ?
ਇਹਦਾ ਰੇਟ ਵੀਰ ਜੀ 28,000 ਮੰਗਦੇ ਆ, ਜੈਸ ਨੂੰ ਆਪਾਂ 26,000 ਦੀ ਦੇ ਦਾਂਗੇ।
ਠੀਕ ਆ, ਠੀਕ ਆ। ਮੁੱਲ ਕਰਦੇ ਆ ਇਹਦਾ 28,000।
ਹਾਂ, ਤੇ ਜੈਸ ਨੂੰ ਜਿਹੜੀ ਉਹ 26,000 ਦੀ ਦਵਾਂਗੇ।
ਠੀਕ ਆ, ਧੰਨਵਾਦ, ਧੰਨਵਾਦ। ਸੱਜਣੋ, ਸੂਆ ਤੁਸੀਂ ਲਾ ਲਿਓ, ਵੈਸੇ ਤਾਂ ਦੂਜਾ ਕੁ ਸੂਆ ਸੂਈ ਹੋਊਗੀ ਹਨਾ, ਦੂਜਾ ਨਾ ਤੀਜਾ ਸੂਈ ਹੋਊ।
ਹਾਂਜੀ, ਦੂਸਰਾ ਹੀ ਆ, ਨਹੀਂ ਦੂਸਰਾ ਹੀ ਆ ਵੀਰੇ।
ਹਾਂ, ਤੇ ਬਾਕੀ ਸੂਈ ਦੀ ਵੀਡੀਓ ਵੀਰ ਹਰਾਂ ਦੇ ਕੋਲੇ ਹੈਗੀ, ਤੁਸੀਂ ਤਸੱਲੀ ਕਰ ਸਕਦੇ, ਤਾਜੀ ਆ।
ਬਾਕੀ ਇੱਥੇ ਆ ਕੇ
26,000 ਦੀ ਦੇਣ ਲੱਗੇ ਵੀਰ ਹਰੀ ਤੁਹਾਨੂੰ, 9 ਲੀਟਰ ਦੁੱਧ ਆ ਹਨਾ।
ਹਾਂਜੀ,
ਲੈ ਵੀ ਸੱਜਣੋ, ਇਹ ਐਨੀਮਲ ਜਿਹੜੇ ਸੀਗੇ ਭਰਾ ਹਰਾਂ ਕੋਲੇ 5 ਮਈਆਂ ਲਾ ਲਓ ਝੋਟੀਆਂ ਤੇ ਇੱਕ ਬੈੜ। ਇਹ ਲਾਖਣਾ ਨਗਰ ਆ ਸੱਜਣੋ, ਬਿਲਕੁਲ ਬਾਰਡਰ ਬੈਲਟ ਨੇੜੇ ਅਮਰਕੋਟ ਆ ਗਿਆ ਸੱਜਣੋ। ਤੇ ਮੰਨ ਲਓ ਵੀ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੁਹਾਨੂੰ ਚੰਗੇ ਚੰਗੇ ਪਸ਼ੂ ਆ ਜਿਹੜੇ ਇਸ ਘਰੋਂ ਵਿਕਰੀ ਵਾਲੇ ਵਿਖਾਤੇ ਆ। ਮੈਂ ਦਾ ਵੀ ਕੋਈ ਓੜਾ ਬੰਨਾ ਨਹੀਂ, ਜੇ ਕੋਈ ਸੱਜਣ ਮੰਨ ਲਓ ਵੀ ਖਰੀਦਦਾ ਤਾਂ ਲਾਹੇਵੰਦ ਰਹੂਗੀ, ਬੜਾ ਚੰਗਾ ਦੁੱਧ ਭਰੂਗੀ, ਹੁਣ ਵੀ ਚੰਗਾ ਦੁੱਧ।
ਧੰਨਵਾਦ।
13 ਲੀਟਰ ਦੁੱਧ ਆ ਇਸ ਟਾਈਮ ਮੌਕੇ ਦਾ।
ਬਹੁਤ ਬਹੁਤ ਚੰਗਾ ਦੁੱਧ ਆ ਵੀਰੇ।
ਹਾਂਜੀ।
ਧੰਨਵਾਦ ਆ ਸੱਜਣੋ।
ਬਾਕੀ ਵੀਰ ਜੀ ਕੋਈ ਵੀ ਵੀਰ ਆ, ਉਹ ਇੱਥੇ ਆ ਕੇ ਜਿਹੜਾ ਮੰਨ ਲਓ ਸੂਇਆ ਡੰਗਰ ਆ, ਉਹਦੀ ਆਪਦੀ ਚੋ ਕੇ ਤਸੱਲੀ ਕਰੇ।
ਹਾਂਜੀ, ਹਾਂ, ਬਾਅਦ ਚ ਲਾਂਭਾ ਨਾ ਦੇਵੇ।
ਜਿਹੜਾ ਮੰਨ ਲਓ ਸੂਣ ਵਾਲਾ ਢੁੱਕਾ ਡੰਗਰ ਆ, ਉਹ ਇੱਥੇ ਆ ਕੇ ਆਪਦੇ ਥਣ ਤਿੱਪੇ,
ਹਾਂ, ਸਿਆਣੀ ਗੱਲ ਆ, ਸਿਆਣੀ ਗੱਲ ਆ। ਬਾਅਦ ਦੇ ਵਿੱਚ ਹਨਾ, ਸਹੀ ਆ, ਕੋਈ ਸ਼ੱਕ ਨਹੀਂ।
ਇੱਥੇ ਆ ਕੇ ਆਪਦੀ ਨਰਖ ਪਰਖ ਕਰੇ। ਹਾਂਜੀ,
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਾਸਤੇ ਰਹੋ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ।